ਅੱਜ ਬੜੇ ਚਿਰ ਬਾਅਦ ਆਪਾਂ ਲਾਈਵ ਹੋ ਰਹੇ ਹਾਂ। ਮੈਨੂੰ ਲੱਗਦਾ ਸ਼ਾਇਦ ਫਸਟ ਟਾਈਮ he and depart ਤੋਂ ਲਾਈਵ ਹੋ ਰਹੇ ਹਾਂ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਆਸ ਕਰਦਾ ਤੁਸੀਂ ਵਧੀਆ ਹੋਵੋਗੇ ਤੇ ਤੰਦਰੁਸਤ ਹੋਵੋਗੇ। ਤੇ ਕੋਈ ਖਾਸ ਵੱਡਾ ਮੈਟਰ ਨਹੀਂ ਲਾਈਵ ਹੋਣ ਦਾ, ਪਰ ਕਈ ਵਾਰੀ ਮੈਸੇਜ ਆਉਂਦੇ ਰਹਿੰਦੇ ਨੇ ਵੀਰਾਂ ਦੇ, ਉਹ ਕਰਦੇ ਰਹਿੰਦੇ ਨੇ ਗੱਲ, ਬਾਈ ਜੀ ਕੀ ਅਪਡੇਟ ਆ ਨਵੀਂ ਤੇ ਕਦੋਂ ਤੁਸੀਂ ਦੁਬਾਰਾ Song ਕਰਨਾ ਕੋਈ ਜਾਂ ਕਦੋਂ ਅਪਡੇਟ ਦੇਣੀ ਆ। ਤੇ ਉਹਦੇ ਲਈ ਮੈਂ ਮੈਸੇਜ ਵੀ ਰਿਪਲਾਈ ਕਰਦਾ ਰਹਿੰਦਾ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਲਦੀ ਤੋਂ ਜਲਦੀ ਨਵੇਂ Song ਤੁਹਾਡੀ ਨਜ਼ਰ 'ਚ ਲੈ ਕੇ ਆਈਏ ਤੇ ਆਸ ਹੈ ਸਾਨੂੰ ਤੁਸੀਂ ਪਿਆਰ ਦਿਓਗੇ। ਹਾਂ, ਥੋੜ੍ਹਾ ਜਿਹਾ ਇਹ ਜ਼ਰੂਰ ਆ, ਥੋੜ੍ਹਾ ਜਿਹਾ ਟਾਈਮ ਲੱਗ ਗਿਆ ਜੀ, ਕੁਛ ਆਪਣੇ ਪਰਸਨਲ ਰੁਝੇਵੇਂ ਸੀ ਤੇ ਕੁਛ ਆਪਣੇ ਬਿਜ਼ਨਸ ਬਿਜ਼ੀ ਹੋਣ ਕਰਕੇ ਇਸ ਵੱਲ ਧਿਆਨ ਨਹੀਂ ਦੇ ਪਾ ਰਹੇ ਸੀ, ਪਰ ਹੁਣ ਜ਼ਰੂਰ ਇੱਕ ਵਧੀਆ ਵਧੀਆ ਤੁਹਾਡੇ ਲਈ ਵਧੀਆ Song ਵਾ ਵਧੀਆ ਪ੍ਰੋਡਕਟ ਪ੍ਰੋਜੈਕਟ ਲੈ ਕੇ ਆਵਾਂਗੇ ਔਰ ਜਲਦੀ ਤੋਂ ਜਲਦੀ ਤੁਹਾਡੀ ਨਜ਼ਰ 'ਚ ਕਰਾਂਗੇ। ਤੇ ਹੋਰ ਵੀਰ ਵੀ ਕਈ ਵਾਰੀ ਅਪਡੇਟ ਗੱਲਾਂ ਕਰਦੇ ਰਹਿੰਦੇ ਨੇ, ਮੈਸੇਜ ਕਰਦੇ ਰਹਿੰਦੇ ਨੇ, ਤੇ ਤੁਸੀਂ ਆਇਓ ਲਾਈਵ ਹੋਇਓ ਕਿਸੇ ਦਿਨ, ਦੱਸਿਓ ਸਾਨੂੰ ਵੀ ਕੀ ਕਦੋਂ ਆ ਕਰ ਰਹੇ ਹੋ Song, ਤੇ ਕਰਾਂਗੇ ਵੀਰੇ। ਸਾਰੇ ਮੇਰੇ ਦੋਸਤਾਂ ਨੂੰ AND DEPART channel the team ਨੂੰ ਨਵੀਂ ਅਪਡੇਟ ਆਪਾਂ ਜਲਦੀ ਲੈ ਕੇ ਆਵਾਂਗੇ ਜੀ। ਸਤਿ ਸ਼੍ਰੀ ਅਕਾਲ ਪਿੰਦਰ ਕਟਾਣਾ, ਸਤਿ ਸ਼੍ਰੀ ਅਕਾਲ ਪਿੰਦਰ ਵੀਰੇ, ਹੋਰ ਚੜ੍ਹਦੀ ਕਲਾ, ਆਸ ਕਰਦਾ ਤੁਸੀਂ ਵੀ ਠੀਕ ਹੋਵੋਗੇ। ਇਹ ਮੇਰਾ ਜੀ ਪਿੰਦਰ ਕਟਾਣਾ ਵੀਰ ਆ, ਇਹ ਵੀ ਚੰਗਾ ਰਾਈਟਰ ਆ। ਇਹਦੇ ਵੱਲੋਂ ਵੀ ਇੱਕ Song ਆਇਆ ਪਿਆ ਵਾ ਤੇ ਵੀਰ ਨੇ ਮੇਰੇ ਤੇ ਮੇਰੀ ਵਾਈਫ ਬਾਰੇ, ਸਾਡੀ ਲਵ ਸਟੋਰੀ ਬਾਰੇ ਕੁਛ ਗੱਲਾਂ ਲਿਖੀਆਂ ਨੇ, ਉਹ ਜ਼ਰੂਰ ਜਲਦੀ ਆਪਾਂ ਕਰਾਂਗੇ ਉਹਨੂੰ ਅਪਡੇਟ। ਇੱਕ ਨਵੀਂ ਅਪਡੇਟ ਤੁਹਾਨੂੰ ਅਗਲੇ ਸਾਲ ਦੇਵਾਂਗੇ, ਉਹ ਤੁਹਾਡੇ ਲਈ ਤੇ ਮੇਰੇ ਲਈ ਵੀ ਵੱਡਾ ਸਰਪ੍ਰਾਈਜ਼ ਹੋਵੇਗਾ ਤੇ ਤੁਹਾਡੇ ਲਈ ਵੀ। ਤੇ ਆਸ ਕਰਦੇ ਹਾਂ ਜਲਦੀ ਹੋ ਜਾਵੇ ਉਹ ਪ੍ਰੋਡਕਟ, ਸਾਡਾ ਵੱਡਾ ਪ੍ਰੋਜੈਕਟ, ਤੇ ਉਹ ਲੈ ਕੇ ਆਵਾਂਗੇ ਲਾਈਵ ਤੇ। ਬਾਕੀ ਜਿਹੜੇ ਸਾਡੇ ਲੋਕਲ Song ਨੇ, ਕਈ Song ਹੋਏ ਤਿਆਰ ਹੋਏ ਪਏ ਨੇ, ਪਰ ਬਸ ਟਾਈਮ ਨਹੀਂ ਦੇ ਪਾਏ ਦੇ ਪਾਏ ਉਹਨਾਂ ਨੂੰ। ਤੇ ਹਾਂਜੀ ਵੀਰੇ ਪਿੰਦਰ, ਕੁਛ ਨਹੀਂ ਵੀਰ, ਅੱਜ ਹੌਲੀਡੇ ਵੀਕਐਂਡ ਆ, ਘਰੇ ਸੀ ਅਸੀਂ ਤੇ ਸੋਚਿਆ ਅੱਜ ਤੁਹਾਡੇ ਨਾਲ ਦੋਸਤਾਂ ਨਾਲ ਗੱਲ ਕਰੀਏ। ਇੱਥੇ ਕਦੇ ਲਾਈਵ ਨਹੀਂ ਹੋਏ ਸੀ ਤਾਂ ਮੈਂ ਸੋਚਿਆ ਚਲੋ ਅੱਜ ਲਾਈਵ ਹੋ ਕੇ ਤੁਹਾਡੇ ਨਾਲ ਜ਼ਿਕਰ ਕਰੀਏ। ਤੁਸੀਂ ਵੀ ਕਰੋ ਕੋਈ Song Pinder Katana ਜੀ, ਤੁਹਾਡੀ ਕਲਮ ਵੀ ਸੁਣਦਾ ਰਹਿੰਦਾ ਮੈਂ ਕਈ ਵਾਰੀ, ਤੇ ਤੁਸੀਂ ਵੀ ਕਰੋ Song ਜਲਦੀ। ਤੇ ਦੂਸਰੀ ਅਪਡੇਟ, ਮੇਰਾ ਮੇਰੇ ਵੱਡੇ ਵੀਰ ਰਾਜਦੀਪ ਵੀਰ ਦੀ ਮੈਨੂੰ ਕਾਫੀ ਸਪੋਰਟ ਰਹਿੰਦੀ ਹੈ Song singing ਦੇ ਵਿੱਚ, ਤੇ ਮੇਰੇ ਬਾਈ ਦਾ Song ਵੀ ਆਇਆ ਪਿੱਛੇ, ਤੁਸੀਂ ਸੁਣਿਆ ਹੋਣਾ ਕੈਸ਼ੂਅਲ ਲੁੱਕ, ਤੇ ਤੁਸੀਂ ਬਹੁਤ ਪਿਆਰ ਦਿੱਤਾ ਉਹਨੂੰ। ਤੇ ਰਾਜਦੀਪ ਵੀਰ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਰਹਿੰਦੀ ਆ, ਇਸ ਦੱਸਦੇ ਰਹਿੰਦੇ ਨੇ, ਸਿੱਖਦੇ ਰਹੀਦੀ ਉਹ ਤੋਂ ਕਾਫੀ ਕੁਛ। ਤੇ ਵੀਰ ਦਾ ਬਹੁਤ ਪਿਆਰਾ Song ਆਇਆ, ਤੁਸੀਂ ਬਹੁਤ ਪਿਆਰ ਦਿੱਤਾ ਤੇ ਹੋਰ ਦਿਓ, ਜਿਹਨੇ ਨਹੀਂ ਸੁਣਿਆ ਤਾਂ ਉਹ ਵੀ ਸੁਣਿਓ ਕੈਸ਼ੂਅਲ ਲੁੱਕ। ਤੇ ਮੇਰੇ ਵੱਲੋਂ ਰਾਜਵੀਰ ਨੂੰ ਵੀ ਤੇ ਸਾਡੇ ਤੇ ਇੱਕ ਵੀਰ ਬੜਾ ਕੁਐਸਚਨ ਆਉਂਦੇ ਰਹਿੰਦੇ ਨੇ ਇੱਦਾਂ, ਮੈਨੂੰ ਕਈ ਮੇਲਸ ਵੀ ਆਉਂਦੀਆਂ ਰਹਿੰਦੀਆਂ ਨੇ, ਕਈ ਮੈਸੇਜ ਆਉਂਦੇ ਰਹਿੰਦੇ ਨੇ। ਸੌਰੀ ਕਈ ਵਾਰੀ ਉਹਨਾਂ ਦਾ ਮੈਂ ਰਿਪਲਾਈ ਨਹੀਂ ਕਰ ਪਾਉਂਦਾ ਕਿਉਂ ਮੈਂ ਆਪਣੇ ਕੁਛ ਬਿਜ਼ਨਸ ਦੇ ਵਿੱਚ ਵੀ ਬਿਜੀ ਰਹਿੰਦਾ ਵਾ। ਪਰ ਹਾਂਜੀ, ਜਿਹੜੇ ਪਹਿਲੇ Song ਸੀ ਦੋ, ਫਸਟ ਰਿਪਲਾਈ ਤੇ ਨੈਕਸਟ ਲੈਵਲ। ਫਸਟ ਰਿਪਲਾਈ ਮੇਰਾ ਵੀਰ ਆ, ਵੀਰ ਹਰਸ਼ਦੀਪ ਰਾਮਪੁਰ ਤੋਂ ਨੇ, ਉਹਨਾਂ ਨੇ ਉਹ Song ਲਿਖਿਆ ਸੀ ਤੇ ਮੈਨੂੰ ਉਹਨਾਂ ਦੀ ਬਹੁਤ ਮਦਦ ਰਹੀ ਆ। ਵਧੀਆ ਵਧੀਆ ਰਾਈਟਰ ਨੇ, ਪਰ ਮੈਂ ਕਹਿੰਦਾ ਉਹਨਾਂ ਉਹਨਾਂ ਨੂੰ ਵੀ ਵੀ ਤੁਸੀਂ ਕੁਛ ਆਪਣਾ ਪੇਜ ਬਣਾਓ ਤੇ ਆਪਣੇ ਜੋ Song ਨੇ ਤੁਸੀਂ ਉੱਤੇ ਸ਼ੇਅਰ ਕਰਿਆ ਕਰੋ। ਕਾਫੀ Song ਲਿਖੇ ਪਏ ਨੇ ਵੀਰ ਹਰਸ਼ ਨੇ, ਤੇ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਬਾਈ ਨੂੰ ਤੁਸੀਂ ਆਪਣਾ ਸੋਸ਼ਲ ਮੀਡੀਆ ਤੇ ਮਿਲੋਗੇ। ਸਤਿ ਸ਼੍ਰੀ ਅਕਾਲ ਵੀਰ ਨਰਿੰਦਰ। ਇਹ ਨਰਿੰਦਰ ਵੀਰ ਜੀ ਆਪਣਾ ਦੁਬਈ ਤੋਂ ਨੇ, ਇਹਨਾਂ ਦਾ ਵੀ ਮੈਨੂੰ ਬੜਾ ਪਿਆਰ ਸਹਿਯੋਗ ਰਹਿੰਦਾ ਹਮੇਸ਼ਾ ਹੀ। ਤੇ ਸਾਰੇ ਹੀ ਵੀਰ ਜਿੰਨੇ ਪਿਆਰ ਕਰਨ ਵਾਲੇ ਨੇ, ਸਾਰਿਆਂ ਦਾ ਧੰਨਵਾਦ ਆ ਜੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਆਪਾਂ ਨਵੀਂ ਅਪਡੇਟਾਂ ਤੁਹਾਨੂੰ ਦਿੰਦੇ ਹਾਂ ਤੇ ਲੈ ਕੇ ਆਵਾਂਗੇ। ਤੇ ਤੁਸੀਂ ਕੋਈ ਵੀ ਜੇ ਕੁਐਸਚਨ ਆ ਤਾਂ ਦੱਸ ਸਕਦੇ ਹੋ ਤੇ ਆਪਾਂ ਟਰਾਈ ਕਰਾਂਗੇ ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਨ ਦੀ। ਕਿ ਮੈਨੂੰ ਪਤ ਜਿੰਨਾ ਕੁ ਸਮਝ ਆਈ ਆ ਵੀ ਹਾਂ, ਇਸ ਚੀਜ਼ ਨੂੰ ਟਾਈਮ ਦੇਣਾ ਪੈਂਦਾ, ਬਹੁਤ ਜ਼ਰੂਰੀ, ਟਾਈਮ ਟਾਈਮ ਬਹੁਤ ਇੰਪੋਰਟੈਂਟ ਆ ਤੇ ਸਿੰਗਿੰਗ ਨੂੰ ਜਾਂ ਹੋਰ ਕੋਈ ਵੀ ਬਿਜ਼ਨਸ ਨੂੰ ਟਾਈਮ ਦੇਣਾ ਹੀ ਪੈਂਦਾ ਵਾ। ਤੇ ਉਹ ਪਿਛਲੇ ਕੁਛ ਕਈ ਟਾਈਮ ਤੋਂ ਆਲਮੋਸਟ ਵਨ ਈਅਰ ਹੋ ਗਿਆ ਮੈਂ ਟਾਈਮ ਨਹੀਂ ਦੇ ਪਾਇਆ, ਤੇ ਦੁਬਾਰਾ ਆਸ ਕਰਦਾ ਦੁਬਾਰਾ ਬੈਕ ਐਂਡ ਜਲਦੀ ਆਪਾਂ ਨਵੇਂ ਨਵੇਂ Song, ਨਵੀਂ ਅਪਡੇਟ ਤੁਹਾਡੇ ਰਾਹੀਂ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਜਿਹਦੇ ਵਿੱਚ ਮੇਰਾ ਹਮੇਸ਼ਾ ਹੀ ਸਹਿਯੋਗ ਰਿਹਾ ਵੀਰ ਰਾਜਦੀਪ ਦਿਓਲ ਸਾਹਿਬ, ਮੇਰੇ ਦਿਓਲ ਸਾਹਿਬ ਸਿੰਗਰ ਨੇ ਉਹਨਾਂ ਦਾ, ਤੇ ਵੀਰ ਨਰਿੰਦਰ ਦਾ, ਤੇ ਸਾਡੇ ਰਾਈਟਰ ਸਾਹਿਬ ਵੀਰ ਹਰਸ਼ਦੀਪ ਦਾ। ਥੋੜ੍ਹੇ ਜਿਹੇ ਉਹ ਵੀ ਕਾਫੀ ਜ਼ਿਆਦਾ ਬਿਜੀ ਰਹਿੰਦੇ ਨੇ ਆਪਣੇ ਜੋਬ 'ਚ, ਪਰ ਕਹਿਣਾ ਉਹਨਾਂ ਮੈਂ ਕਈ ਵਾਰੀ ਤੁਸੀਂ ਆਓ ਤੇ ਸੋਸ਼ਲ ਮੀਡੀਆ 'ਤੇ ਆਇਆ ਕਰੋ, ਨਵੇਂ ਨਵੇਂ Song ਦਿਆ ਕਰੋ। ਹਾਂਜੀ ਨਰਿੰਦਰ ਵੀਰ, ਇੱਕ ਗੱਲ ਕਰ ਰਿਹਾ ਸੀ ਨਵੇਂ ਗੀਤ ਦੀ, ਜਲਦੀ ਹੀ ਦੇ ਰਹੇ ਹਾਂ ਤੇ ਗੀਤ ਤਾਂ ਜਲਦੀ, ਤੇ ਇੱਕ ਨਵੀਂ ਅਪਡੇਟ ਤੁਹਾਨੂੰ ਸ਼ਾਇਦ ਅਗਲੇ ਸਾਲ ਮਿਲੇਗੀ। ਤੋ ਮੇਰੇ ਲਈ ਵੀ ਸਰਪ੍ਰਾਈਜ਼ ਆ ਤੇ ਤੁਹਾਡੇ ਲਈ ਤਾਂ ਜ਼ਿਆਦਾ ਸਰਪ੍ਰਾਈਜ਼ ਹੋਏਗਾ। ਉਸ ਕਰਕੇ ਹੀ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਇਹਨਾਂ Song ਤਾਂ ਡੰਮੀਆਂ ਰੈਡੀ ਨੇ ਦੋ ਚਾਰ, ਪਰ ਉਹਨਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਤੇ ਆਸ ਕਰਦੇ ਹਾਂ ਜਲਦੀ ਹੀ, ਹੋਪਫੁਲੀ ਨੈਕਸਟ ਮੰਥ, ਜਿੰਨੀ ਜਲਦੀ ਹੋ ਸਕਿਆ ਆਪਾਂ ਗੀਤ ਸ਼ੇਅਰ ਕਰਾਂਗੇ ਤੁਹਾਡੇ ਨਾਲ, ਹਨਾ ਜੀ। ਤੇ ਬਾਕੀ Song ਸੌਂਗਾਂ ਬਾਰੇ ਜਾਂ ਤੁਹਾਡੇ ਪਿਆਰ ਬਾਰੇ ਮੈਨੂੰ ਹਮੇਸ਼ਾ ਹੀ ਮਿਲਦਾ ਰਹਿੰਦਾ। ਤੁਸੀਂ ਵੈਸੇ ਵੀ ਚਾਹੇ Song ਨਹੀਂ ਤਾਂ ਤੁਸੀਂ ਮੈਨੂੰ ਮੈਸੇਜ ਕਰਦੇ ਰਹਿੰਦੇ ਹੋ, ਜਿੰਨੇ ਕਿ ਵੀ ਮੇਰੇ ਇਸ ਚੈਨਲ ਦੇ ਨਾਲ ਵੀਰ ਜੁੜੇ ਹੋਏ ਨੇ, ਇਸ AND DEPART ਦੇ ਨਾਲ, ਤੇ ਮੈਨੂੰ ਮੈਸੇਜ ਵੀ ਕਰਦੇ ਰਹਿੰਦੇ ਨੇ, ਹਾਲ ਚਾਲ ਪੁੱਛਦੇ ਰਹਿੰਦੇ ਨੇ। ਮੈਨੂੰ ਲੱਗਦਾ Song ਨਾਲੋਂ ਵੱਧ ਸਾਡਾ ਆਪਣਾ ਇੱਕ ਫੈਮਿਲੀ ਆ, ਛੋਟੀ ਜਿਹੀ ਫੈਮਿਲੀ ਆ, ਉਹ ਬੜਾ ਸਹਿਯੋਗ ਕਰਦੀ ਆ। ਧੰਨਵਾਦ ਵੀਰ ਬਰਿੰਦਰ ਮਾਗਟ। ਇਹ ਬਰਿੰਦਰ ਮਾਗਟ ਵੀਰ ਮੇਰਾ ਰਾਮਪੁਰ ਤੋਂ ਆ, ਇਹਦਾ ਵੀ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਆ, ਹਮੇਸ਼ਾ ਹੀ ਸਹਿਯੋਗ ਰਿਹਾ ਇਸ ਵੀਰ ਦਾ ਮੈਨੂੰ। ਚੜ੍ਹਦੀ ਕਲਾ ਚ ਰਹੋ ਵੀਰ, ਮਿਲਦੇ ਹਾਂ ਜਲਦੀ ਇੰਡੀਆ ਦੇ ਵਿੱਚ ਵੀ, ਤੇ ਨਵੀਂ ਨਵੀਂ ਅਪਡੇਟ ਨੂੰ ਫਿਰ ਕਰਦੇ ਰਵਾਂਗੇ। ਸੋਹਣਾ ਲੱਗਦਾ ਵੀਰ, thank you Pinder ਵੀਰੇ, thank you ਭਰਾ। ਸਾਰੇ ਹੀ ਆਪਾਂ ਯੂਨੀਕ ਆ, ਸਭ ਸੋਹਣੇ ਹੀ ਆਪਾਂ, ਹਨਾ ਜੀ। ਤੇ ਹੋਰ ਸੁਣਾਓ ਤੁਸੀਂ ਕੋਈ ਨਵੀਂ ਗੱਲਬਾਤ, ਤੁਹਾਡਾ ਤੁਹਾਡੀ ਕੋਈ ਅਪਡੇਟ ਤੁਸੀਂ ਦੱਸੋ ਪਿੰਦਰ ਜੀ, ਕਦੋਂ ਨਵੇਂ ਆ ਤੁਸੀਂ ਅਪਡੇਟ ਕਦੋਂ ਲੈ ਕੇ ਆਉਣੀ ਆ? ਤੇ ਵੀਰ ਨਰਿੰਦਰ ਸਿੰਘ ਤੇ ਮੇਰੇ ਵੱਡੇ ਵੀਰ ਦਾ ਇੱਕ ਛੋਟੀ ਜਿਹੀ ਅਪਡੇਟ ਮੈਂ ਹੋਰ ਕਰ ਦਵਾਂ। ਰਾਜਦੀਪ ਵੀਰ ਦਾ Song ਆ ਕੇ ਹਟਿਆ ਕੈਸ਼ੂਅਲ ਲੁੱਕ, ਤੇ ਥੋੜ੍ਹੇ ਟਾਈਮ ਤੱਕ ਇੱਕ Song ਹੋਰ ਵੀਰਾ ਕਰ ਰਿਹਾ, ਤੇ ਉਹਨੂੰ ਵੀ ਤੁਸੀਂ ਤੇ ਪਿਆਰ ਦੇਣਾ ਜਿਵੇਂ ਤੁਸੀਂ ਪਹਿਲਾਂ ਦੇ ਰਹੇ ਹੋ ਨਵੇਂ Song ਉਹਦੇ ਹੋਰ Song ਨੂੰ, ਤੇ ਇੱਦਾਂ ਹੀ ਪਿਆਰ ਦੇਣਾ। ਤੇ ਆਪਣੀ ਜੋ ਅਪਡੇਟ ਆ ਰਹੀ ਆ ਤੇ ਉਹਨੂੰ ਵੀ ਤੁਸੀਂ ਜ਼ਰੂਰ ਪਿਆਰ ਦੇਣਾ। ਮੈਨੂੰ ਆਸ ਆ ਤੁਸੀਂ ਪਿਆਰ ਦਿਓਗੇ ਜਿਵੇਂ ਪਹਿਲੇ ਦੋ ਗਾਣਿਆਂ ਨੂੰ ਪਿਆਰ ਦਿੱਤਾ। ਤੇ ਬਾਕੀ ਪਹਿਲੀ ਵਾਰੀ ਹੀ ਲਾਈਵ ਹੋਇਆ ਮੈਂ AND DEPART ਤੋਂ। ਆਸ ਕਰਦਾ ਕੱਲ੍ਹ ਨੂੰ, ਆਸ ਕਰਦਾ ਹੁਣ ਥੋੜ੍ਹਾ ਮੇਰਾ ਸਕੈਜੂਅਲ ਫ੍ਰੀ ਜਾਵਾ, ਆਸ ਕਰਦਾ ਕਦੇ ਕਦੇ ਆਪਾਂ ਇਸ ਚੈਨਲ 'ਤੇ ਗੱਲ ਕਰਿਆ ਕਰਾਂਗੇ ਲਾਈਵ। ਅਤੇ ਜੋ ਵੀ ਤੁਸੀਂ ਜੇ ਕੋਈ ਨੰਬਰ ਨੀਡ ਹੋਇਆ ਤਾਂ ਤੁਸੀਂ ਮੈਨੂੰ ਡੀ ਐਮ ਕਰ ਦਿਓ ਮੇਰੇ ਮੈਸੇਂਜਰ 'ਤੇ, ਤਾਂ ਤੁਹਾਨੂੰ ਮੈਂ WhatsApp number provide ਕਰਾ ਦਾਂਗਾ। ਆਪਾਂ ਇੱਕ ਛੋਟੀ ਜਿਹੀ ਫੈਮਿਲੀ ਆ, ਗੱਲ ਕਰਦੇ ਰਵਾਂਗੇ। ਕੱਲ੍ਹ ਨੂੰ ਨਵੀਂ ਵੀਡੀਓ ਆਉਣੀ ਆ ਮੇਰੀ ਵੀਰੇ। ਗੁੱਡ ਲੱਕ ਆ ਜੀ ਤੁਹਾਨੂੰ ਵੀ ਰਾਈਟਰ ਸਾਹਿਬ ਪਿੰਦਰ ਕਟਾਣਾ। ਆਸ ਕਰਦੇ ਹਾਂ ਕੋਈ ਇੱਕ ਅੱਧਾ ਗਾਣਾ ਹੋਰ ਲਿਖੋ ਜੀ ਮੇਰੇ ਲਈ। ਅਤੇ ਤੁਹਾਡਾ ਇੱਕ ਗਾਣਾ ਮੇਰੇ ਕੋਲ ਪਿਆ ਵਾ, ਮੈਂ ਜਲਦੀ ਹੀ ਜਲਦੀ ਹੀ ਟਰਾਈ ਕਰਾਂਗਾ ਉਹਨੂੰ ਇਕੱਠੇ ਮਿਲ ਕੇ ਆਪਾਂ ਡੈਂਟਿੰਗ ਪੇਂਟਿੰਗ ਕਰਕੇ ਗਾਣੇ ਦੀ ਅਪਡੇਟ ਕਰਾਂਗੇ ਫਿਰ, ਹੈ ਨਾ। ਬਹੁਤ ਪਿਆਰਾ Song ਲਿਖਿਆ ਤੁਸੀਂ ਮੇਰੇ ਲਈ ਅਤੇ ਮੇਰੀ ਵਾਈਫ ਲਈ, ਅਤੇ ਤੁਹਾਡਾ ਬਹੁਤ ਧੰਨਵਾਦ ਵੀਰੇ, ਤੁਸੀਂ ਬਹੁਤ ਪਿਆਰ ਕਰਦੇ ਹੋ। ਅਤੇ ਸੌਰੀ ਗਾਣਾ ਆਪਾਂ ਰਿਲੀਜ਼ ਨਹੀਂ ਕਰ ਪਾਏ, ਪਰ ਜ਼ਰੂਰ ਹੁਣ ਕੁਛ ਟਾਈਮ ਤੱਕ ਆਪਾਂ ਦਵਾਂਗੇ ਮਾਰਕੀਟ ਨੂੰ ਦੋ ਤਿੰਨ ਗਾਣੇ। ਅਤੇ ਜਿਵੇਂ ਪਹਿਲਾਂ ਦੱਸਿਆ ਸੀ, ਨੈਕਸਟ ਨੈਕਸਟ ਈਅਰ ਇੱਕ ਬੜੀ ਅਪਡੇਟ ਦੇਵਾਂਗੇ ਮਾਰਕੀਟ ਨੂੰ। ਤੁਹਾਨੂੰ ਵੀ ਪਿਆਰ, ਤੁਹਾਨੂੰ ਤਾਂ ਸ਼ਾਇਦ ਪਤਾ ਹੀ ਆ, ਬਾਕੀ ਜਿਨ੍ਹਾਂ ਦੋਸਤਾਂ ਨੂੰ ਇਸ ਚੈਨਲ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਨਹੀਂ ਪਤਾ, ਅਤੇ ਉਹ ਜਲਦੀ ਉਹ ਵੀ ਅਪਡੇਟ ਕਰਾਂਗੇ। ਸਕੈਜੂਅਲ ਲੋਕ ਗੀਤ ਬਹੁਤ ਵਧੀਆ ਵੀਰੇ। ਹਾਂਜੀ ਬਿਲਕੁਲ ਜੀ ਬਿਲਕੁਲ, ਰਾਜਦੀਪ ਵੀਰ ਨੇ ਕਮਾਲ ਕੀਤੀ ਆ। ਪਹਿਲਾਂ Song ਵੀ ਉਹਦੇ ਸਕੂਲ ਟਾਈਮ ਬਾਈ ਦਾ, ਅਤੇ ਜਿੰਨੇ ਕੁ ਵੀ ਗਾਣੇ ਬਾਈ ਨੇ ਦਿੱਤੇ ਨੇ ਮਾਰਕੀਟ ਨੂੰ, ਬਹੁਤ ਪਿਆਰੇ Song ਨੇ ਜੀ। ਬਿਲਕੁਲ ਜੀ, ਵੀਰ ਦਾ ਮੈਨੂੰ ਵੀ ਬਹੁਤ ਸਹਿਯੋਗ ਰਹਿੰਦਾ ਹਮੇਸ਼ਾ ਹੀ। ਅਤੇ ਬਾਕੀ ਜਿੰਨੇ ਵੀ ਵੀਰ ਆਪਣੇ ਸਾਰਿਆਂ ਦੀ ਮੋਸਟਲੀ ਕਾਫੀ ਪਿਆਰ ਰਿਹਾ ਵਾ, ਸਹਿਯੋਗ ਰਿਹਾ ਵਾ। ਅਤੇ ਆਸ ਕਰਦਾ ਹੁਣ ਨਵੇਂ ਨਵੇਂ Song ਦੇ ਵਿੱਚ, ਨਵੇਂ ਗਾਣਿਆਂ ਵਿੱਚ ਤੁਸੀਂ ਹੋਰ ਵੀ ਪਿਆਰ ਸਹਿਯੋਗ ਦੇਵੋਗੇ ਅਤੇ ਪਿਆਰ ਦੇਵੋਗੇ। ਅਤੇ ਵੀਰ ਨਰਿੰਦਰ, ਮੇਰਾ ਮੈਸੇਜ ਲਾ ਦਿਓ ਇੱਕ ਵੀਰ ਹਰਸ਼ਦੀਪ ਨੂੰ, ਮੈਂ ਵੀ ਟਰਾਈ ਕਰੂੰਗਾ ਮੈਸੇਜ ਪਹੁੰਚਾਉਣ ਦੀ। ਕਈ ਪਹਿਲਾਂ ਵੀ ਵੈਸੇ ਵੀਰ ਦੇ ਗਾਣੇ ਮੇਰੇ ਕੋਲ ਦੋ ਤਿੰਨ ਪਏ ਨੇ। ਆਸ ਕਰਦੇ ਹਾਂ ਵੀ ਬਾਈ ਨੂੰ ਕਹਿੰਦੇ ਆ ਵੀ ਤੂੰ ਕੋਈ ਆਪਣਾ ਇੱਕ ਪੇਜ ਬਣਾ ਜਾਂ ਕੁਛ ਬਣਾ ਜਿੱਥੇ ਵੀਰ ਆਪਣੀ ਕੋਈ ਗੱਲ ਅਪਡੇਟ ਕਰਿਆ ਕਰੇ। ਚੰਗੀ ਕਲਮ ਆ ਵੀਰ ਹਰਸ਼ਦੀਪ ਦੀ, ਕਲਮ 'ਚ ਬਹੁਤ ਗੁਣ ਆ, ਪਰ ਟਾਈਮ ਦੇ ਵਜ੍ਹਾ ਦੇ ਨਾਲ ਟਾਈਮ ਨਹੀਂ ਦੇ ਪਾਉਂਦਾ।
ਕੰਮ ਕਿਵੇਂ ਚੱਲਦਾ? ਵਧੀਆ। ਹਾਂਜੀ ਵੀਰੇ, ਕੰਮ ਬਹੁਤ ਵਧੀਆ ਚੱਲਦਾ, ਠੀਕ ਠਾਕ ਆ ਸਭ, ਚੜ੍ਹਦੀ ਕਲਾ। ਕੰਮ ਕਰਕੇ ਹੀ ਇਹ ਥੋੜ੍ਹਾ ਜਿਹਾ ਟਾਈਮ ਨਹੀਂ ਦੇ ਪਾਏ, ਗੱਲਾਂ ਬਾਤਾਂ ਤੁਹਾਡੇ ਨਾਲ ਹੋ ਜਾਂਦੀਆਂ ਸੀ ਇਹ WhatsApp 'ਤੇ ਜਾਂ ਕਾਲ ਕਰ ਲੈਂਦੇ ਸੀ ਆਪਾਂ ਮੈਸੇਂਜਰ 'ਤੇ, ਹੈ ਨਾ, ਪਰ ਆਪਾਂ ਟਾਈਮ ਨਹੀਂ ਦੇ ਪਾਏ ਅਤੇ ਉਹ ਟਰਾਈ ਕਰਾਂਗੇ ਆਪਾਂ ਜ਼ਰੂਰ ਟਾਈਮ ਦੇਣ ਦੀ ਕੋਸ਼ਿਸ਼ ਕਰਾਂਗੇ ਅਤੇ ਜ਼ਰੂਰ ਆਪਾਂ ਮਿਲਿਆ ਕਰਾਂਗੇ ਇੱਥੇ YouTube 'ਤੇ। ਹੁਣ ਥੋੜ੍ਹਾ ਜਿਹਾ ਸਕੈਜੂਲ ਫਰੀ ਹੋਣ ਲੱਗਿਆ ਵਾ ਅਤੇ ਕੱਢਿਆ ਕਰਾਂਗੇ ਟਾਈਮ, ਕਰਿਆ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ। ਇੱਕ ਵਧੀਆ ਜਰੀਆ ਜਿਹਦੇ ਨਾਲ ਆਪਾਂ ਜਿਹਦੇ ਨਾਲ ਆਪਾਂ ਇੱਕ ਦੂਜੇ ਨਾਲ ਗੱਲ ਕਰ ਸਕਦੇ ਹਾਂ, ਮਿਲ ਸਕਦੇ ਹਾਂ, ਹੈ ਨਾ ਜੀ, ਅਤੇ ਪਹੁੰਚਾਵਾਂਗੇ ਇੱਕ ਦੂਸਰੇ ਤੱਕ ਆਪਣੀਆਂ ਗੱਲਾਂ। ਧੰਨਵਾਦ ਨਰਿੰਦਰ ਵੀਰੇ, thank you ਜੀ। ਬਾਕੀ ਆਪਾਂ ਮਿਲਦੇ ਹਾਂ, ਮੇਰਾ ਜੇ ਇੱਧਰ ਗੇੜਾ ਲੱਗਿਆ ਤੁਹਾਡੇ ਮਿਡਲ ਈਸਟ ਕੰਟਰੀ ਵੱਲ ਤਾਂ ਮੈਂ ਫੋਨ ਕਰਕੇ ਆਵਾਂਗਾ ਬਾਈ, ਜ਼ਰੂਰ ਮਿਲਾਂਗੇ। ਤੇ ਇੱਧਰ ਬਾਈ ਕੋਲ ਵੀ ਜਾਣਾ, ਪਿੰਦਰ ਬਾਈ ਕੋਲ, ਪਿੰਦਰ ਬਾਈ ਜ਼ਰੂਰ ਮਿਲਾਂਗੇ ਜਿੰਨੀ ਜਲਦੀ ਹੋ ਸਕਿਆ ਮਿਲਦੇ ਹਾਂ ਆਪਾਂ। ਹੋ ਸਕਦਾ ਕਈ ਇਕੱਠੇ ਹੋ ਕੇ ਕੋਈ ਵੱਡੀ ਅਪਡੇਟ ਦੇ ਦਈਏ, ਹੈ ਨਾ। ਬਾਕੀ ਤੁਹਾਡਾ ਪਿਆਰ ਆ ਵੀਰੇ, thank you. ਥੋੜ੍ਹਾ ਜਿਹਾ ਟਾਈਮ ਸੀ ਅੱਜ ਆਪਣੇ ਕੋਲ, ਮੈਂ ਕਿਹਾ ਚਲੋ ਭਰਾਵਾਂ ਨਾਲ ਗੱਲਾਂ ਕਰ ਲਈਏ। ਤੇ ਤੁਹਾਡਾ ਵੀ ਧੰਨਵਾਦ ਵੀਰੇ ਤੇ ਸਾਰਿਆਂ ਦਾ ਜੋ ਆਪਣੇ ਇਸ AND DEPART channel ਦੇ ਨਾਲ ਜਾਂ ਆਪਾਂ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਸਭ ਦਾ ਧੰਨਵਾਦ। ਤੇ ਜ਼ਰੂਰ ਤੁਹਾਡਾ ਜਲਦੀ ਹੀ ਆਪਾਂ ਨਵੀਂ ਅਪਡੇਟ ਲੈ ਕੇ ਆਵਾਂਗੇ ਤੇ ਫਿਰ ਦੁਬਾਰਾ ਆਪਾਂ ਗੱਲ ਕਰਾਂਗੇ, ਨੈਕਸਟ ਵੀ ਕਰ ਲਾਂਗੇ ਜਿਵੇਂ ਵੀ ਹੋਇਆ ਨਾ, ਆਪਾਂ ਕਰਦੇ ਰਹਾ ਕਰਾਂਗੇ ਗੱਲ। ਹੁਣ ਕਦੇ ਕਦੇ ਲਾਈਵ ਹੋਇਆ ਕਰਾਂਗੇ ਤੇ ਤੁਹਾਡੇ ਨਾਲ ਫਿਰ ਦਿਲ ਦੀਆਂ ਗੱਲਾਂ ਜਾਂ ਹੋਇਆ ਜੋ ਵੀ Song ਪ੍ਰਤੀ। ਇੱਕ ਵੀਰ ਮੇਰੇ ਨਰਿੰਦਰ ਨੇ ਬਹੁਤ ਸੋਹਣਾ Song ਲਿਖਿਆ ਸੀ, ਤੂੰ ਭੁੱਲਦਾ ਨਹੀਂ ਓ ਵੀਰਿਆ, ਤੂੰ ਭੁੱਲਦਾ ਨਹੀਂ ਓ ਵੀਰਿਆ। ਮੈਂ ਆਸ ਕਰਦਾ ਨਰਿੰਦਰ ਬਾਈ ਤੁਸੀਂ ਵੀ ਯਾਰ ਕਰਿਆ ਕਰੋ ਕੋਈ ਗਾਣਾ ਅਪਡੇਟ Song, ਜੇ ਨਹੀਂ ਤਾਂ ਮੈਨੂੰ ਲਿਖ ਕੇ ਭੇਜਿਆ ਕਰੋ, ਆਪਾਂ ਕਦੇ ਕਦੇ ਇਸ ਚੈਨਲ ਨਾਲ ਪਾ ਲਿਆ ਕਰਾਂਗੇ। ਜੇ ਨਹੀਂ ਰਿਕਾਰਡ ਕਰ ਪਾਏ ਆਪਾਂ ਲਾਈਵ ਹੋ ਕੇ ਬੋਲ ਦਿਆ ਕਰਾਂਗੇ, ਹਨਾ ਜੀ। ਜ਼ਰੂਰ ਬਾਈ ਜ਼ਰੂਰ। ਗੇੜੇ ਤਾਂ ਲੱਗਦੇ ਰਹਿੰਦੇ ਨੇ ਪਰ ਸਬੱਬ ਹੀ ਨਹੀਂ ਬਣਿਆ ਕਦੇ ਮਿਲਣ ਦਾ, ਹਨਾ। ਤੇ ਸਭ ਦਾ ਧੰਨਵਾਦ ਜੀ। ਫਿਰ ਆਪਾਂ ਕਰਾਂਗੇ ਗੱਲਬਾਤ ਨੈਕਸਟ ਟਾਈਮ, ਹੋ ਸਕਦਾ ਨੈਕਸਟ ਸੰਡੇ ਕਰ ਲਈਏ ਜਾਂ ਪਹਿਲਾਂ ਕਰ ਲਈਏ, ਪਰ ਜ਼ਰੂਰ ਕਰਿਆ ਕਰਾਂਗੇ। ਤੇ ਬਾਕੀ ਫਿਰ ਇੱਕ ਵਾਰ ਸਾਰਿਆਂ ਦਾ ਧੰਨਵਾਦ ਵੀਰੇ ਜਿਹੜੇ ਤੁਸੀਂ ਪਿਆਰ ਦਿੰਦੇ ਹੋ। ਤੇ ਬਸ ਸਿਰਫ ਇਹੀ ਗੱਲ ਹੀ ਆਪ ਲਾਈਵ ਹੋਇਆ ਸੀ, ਫ੍ਰੀ ਸੀ ਵੀ ਆਪਾਂ ਜਲਦੀ ਨਵੇਂ Song ਦੀਆਂ Song ਲੈ ਕੇ ਆ ਰਹੇ ਹਾਂ ਜੀ। ਕੁਛ ਨਵੀਆਂ ਅਪਡੇਟਾਂ ਨੇ, ਉਹ ਵੀ ਤੁਹਾਨੂੰ ਮਿਲ ਜਾਣਗੀਆਂ ਚੈਨਲ ਤੇ ਰਾਹੀਂ, ਪਰ ਕੁਛ ਕੁ ਟਾਈਮ ਹੋਰ ਲੱਗੂਗਾ, ਹਜੇ ਇੰਨੀ ਜਲਦੀ ਨਹੀਂ ਲੱਗੂਗਾ ਕੁਛ ਕੁ ਟਾਈਮ, ਬਟ ਕੁਛ ਚੰਗੀਆਂ ਗੱਲਾਂ ਹੋਣਗੀਆਂ ਜਿਹੜੀਆਂ ਤੁਹਾਨੂੰ ਜਿਹੜੀਆਂ ਤੁਹਾਨੂੰ ਵਧੀਆ ਲੱਗਣਗੀਆਂ। ਤੇ ਬਾਕੀ ਸਾਰਿਆਂ ਦਾ ਤੇ ਸਭ ਤੋਂ ਵੱਡਾ ਮੇਰੇ ਵੀਰ ਰਾਜਦੀਪ ਦਿਓਲ ਰਾਜਦੀਪ ਦਿਓਲ ਦਾ, ਦਿਓਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਜਿਨ੍ਹਾਂ ਨੇ ਜਿਨ੍ਹਾਂ ਨੇ ਮਤਲਬ ਮੈਨੂੰ ਗੱਲ ਕਹਿਣ ਦਾ, ਮੈਂ ਗੱਲ ਕਰ ਪਾਇਆ ਆਪਣੀ ਆ ਕੇ, ਹਨਾ, Song ਦੇ ਰਾਹੀਂ ਗੱਲ ਦੱਸ ਪਾਇਆ। ਤੇ ਆਸ ਕਰਦਾ ਨਵੇਂ Song ਵੀਰ ਦੇ ਤੇ ਆਪਣੇ Song ਵੀ ਜਲਦੀ ਆਉਂਦੇ ਰਹਿਣਗੇ। ਵੀਰ ਦਾ ਵਿੱਚ ਕਾਲ ਵੀ ਆ ਰਹੀ ਸੀ ਰਾਜਦੀਪ ਵੀਰ ਦੀ, ਤੇ ਉਹ ਮੈਂ ਕੋਈ ਨਾ ਵੀਰ ਨਾਲ ਕਰਦਾ ਦੁਬਾਰਾ ਗੱਲ ਫਿਰ। ਤੇ ਸਭ ਦਾ ਧੰਨਵਾਦ ਜੀ। ਨਾ ਜੀ ਨਾ, ਜ਼ਰੂਰ ਧੰਨਵਾਦ ਮਾਣ ਦੇਣ ਦੇ ਲਈ। ਬਿਲਕੁਲ ਜੀ ਬਿਲਕੁਲ, ਤੁਸੀਂ ਹਮੇਸ਼ਾ ਹੀ ਨਾਲ ਹੋ ਮੇਰੇ, ਤੁਸੀਂ ਨਰਿੰਦਰ ਵੀਰ, ਵੀਰ ਹਰਸ਼ਦੀਪ ਸਿੰਘ, ਪਿੰਦਰ ਕਟਾਣਾ ਤੇ ਵੀਰ ਬਰਿੰਦਰ ਮਾਗਟ ਪਿੰਡ ਤੋਂ ਆਪਣੇ ਰਾਮਪੁਰ ਤੋਂ, ਤੇ ਵੀਰ ਸੁਖਪਾਲ, ਇਹਨਾਂ ਸਾਰਿਆਂ ਦਾ ਹੀ, ਰਾਜਦੀਪ ਵੀਰ, ਇਹਨਾਂ ਸਾਰਿਆਂ ਦੇ ਜਿਹੜੇ ਹਮੇਸ਼ਾ ਹੀ ਮਤਲਬ ਹਮੇਸ਼ਾ ਹੀ ਮਤਲਬ ਨਾਲ ਖੜੇ ਨੇ, ਹਨਾ। ਤੇ ਮੇਰਾ ਛੋਟਾ ਵੀਰ ਰਮਨ ਰਮਨ ਨਾਗਰਾ, ਮਤਲਬ ਸਾਰਿਆਂ ਦੇ ਬਹੁਤ ਧੰਨਵਾਦ, ਹਮੇਸ਼ਾ ਹੀ ਤੁਸੀਂ ਨਾਲ ਹੋ। ਤੇ ਸਭ ਤੋਂ ਵੱਡਾ ਤੁਸੀਂ ਅੰਡਰਸਟੈਂਡ ਕਰਦੇ ਹੋ ਈਚ ਅਦਰ ਆਪਾਂ, ਉਹ ਬਹੁਤ ਇੰਪੋਰਟੈਂਟ ਆ, ਹਨਾ ਜੀ। ਤੇ ਬਾਕੀ ਮਿਲਦੇ ਹਾਂ ਦੋਸਤੋ ਫਿਰ ਨਵੇਂ Song ਦੇ ਨਾਲ। ਤੇ ਹੁਣ ਤਾਂ ਵੈਸੇ ਮੇਰਾ Song ਕਈ ਗੱਲਾਂ, ਕਈ Song ਏਦਾਂ ਨਾ ਮੂੰਹ ਤੇ ਚੜ੍ਹ ਜਾਂਦੇ ਨੇ, ਪਰ ਵੀਰ ਇਸ ਟਾਈਮ ਰਾਜ ਦਾ Song ਬੜਾ ਚੜ੍ਹਿਆ ਹੋਇਆ ਮੂੰਹ ਤੇ, ਸਕੈਜੂਲ ਲੁੱਕ। ਤੇ ਦੁਬਾਰਾ ਫੇਰ ਫਸਟ ਰਿਪਲਾਈ ਲਈ ਤੇ ਨੈਕਸਟ ਲੈਵਲ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪਿਆਰ ਦਿੱਤਾ। ਤੇ ਆਪਾਂ ਨਵੀਂ ਅਪਡੇਟ ਤੁਹਾਨੂੰ ਜਲਦੀ ਹੀ ਮਿਲਾਂਗੇ ਜ਼ਰੂਰ, ਹਨਾ। ਮਿਲਦੇ ਹਾਂ ਫਿਰ ਇਸੇ ਚੈਨਲ ਤੇ, ਤੁਹਾਨੂੰ ਇਸੇ ਤੇ ਹੀ ਨਵੀਂ ਅਪ ਜੋ ਵੀ ਮਿਲੇਗੀ ਮੇਰੇ ਵੱਲੋਂ ਅਪਡੇਟ, ਤੇ ਤੁਹਾਨੂੰ ਇੱਥੇ ਹੀ ਸਾਰੀਆਂ ਅਪਡੇਟ ਮਿਲ ਜਾਣਗੀਆਂ। ਹਾਂਜੀ ਬਾਈ, thank you ਦੁਬਾਰਾ ਫੇਰ ਪਿੰਦਰ ਵੀਰ, ਨਰਿੰਦਰ ਵੀਰ, ਵੀਰ ਰਾਜਦੀਪ, ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਫਿਰ ਜਲਦੀ, ਆਪਾਂ ਮਿਲਦੇ ਰਵਾਂਗੇ ਜੀ। ਤੇ thank you ਤੁਹਾਡਾ, ਧੰਨਵਾਦ ਸਾਰਿਆਂ ਦਾ, ਲਵ you ਵੀਰੇ।